ਨਾ ਬਾਈ ਤੁਹਾਡਾ?
ਜੰਗਵੀਰ ਸਿੰਘ ਚੌਹਾਨ, ਸੂਬਾ ਪ੍ਰਧਾਨ, ਦੁਆਬਾ ਕਿਸਾਨ ਕਮੇਟੀ ਪੰਜਾਬ।
ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਜੀ, ਕਿਹਨਾਂ ਗੱਲਾਂ ਨੂੰ ਲੈ ਕੇ?
ਦੇਖੋ, ਜਿਹੜਾ ਸਾਡੇ ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਵਾਸਤੇ ਜਿਹੜੀ ਮੈਂਬਰ ਪਾਰਲੀਮੈਂਟ ਆ ਬੀਜੇਪੀ ਦੀ, ਔਰ ਉਹਦੇ ਵੱਲੋਂ ਬੜੀ ਭੱਦੀ ਸ਼ਬਦਾਵਲੀ ਬੋਲ ਕੇ ਜਿਹੜਾ ਸਾਡੇ ਸਿੱਖ ਕੌਮ ਨੂੰ, ਸਾਡੇ ਕਿਸਾਨਾਂ ਨੂੰ ਜਿਹੜਾ ਉਹਨਾਂ ਨੂੰ ਟਾਰਗੇਟ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਗੱਲ ਕੀਤੀ। ਔਰ ਇਹ ਉਸ ਦੇ ਨਾਲ ਨਾਲ ਇੱਕ ਚੇਤਨ ਜੀ ਫਿਲਮ ਲੱਗੀ ਹੈ ਐਮਰਜੈਂਸੀ, ਉਹਦਾ ਟ੍ਰੇਲਰ ਹੀ ਆਇਆ ਔਰ ਟ੍ਰੇਲਰ ਦੇ ਵਿੱਚ ਦੇਖੋ ਉਹਨਾਂ ਨੇ ਸਿੱਖਾਂ ਨੂੰ ਨੀਵਾਂ ਦਿਖਾਉਣ ਦੀ ਗੱਲ ਕੀਤੀ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਉਹਨਾਂ ਦੇ ਨਾਲ ਜੋੜ ਕੇ ਉਹਨਾਂ ਦਾ ਇੱਕ ਕਿਸਮ ਦਾ ਵੀ ਮਤਲਬ ਏਜੰਟ ਇੰਦਰਾ ਗਾਂਧੀ ਦੇ ਨਾਲ ਜੋੜ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਨਾਲ ਦੀ ਨਾਲ ਕਿਸਾਨਾਂ ਤੇ ਇਹੋ ਜਿਹੇ ਇਲਜ਼ਾਮ ਲਾਉਂਦੀ ਹੈ, ਕਿਉਂਕਿ ਚੱਲਦੇ ਅੰਦੋਲਨ ਦੌਰਾਨ ਵੀ ਇਹਨਾਂ ਨੇ ਕਿਹਾ ਸੀ ਟਕੇ ਟਕੇ ਦੀਆਂ ਔਰਤਾਂ ਨੂੰ ਲੈ ਕੇ ਆਉਂਦੇ, ਦਿਹਾੜੀਦਾਰ ਔਰਤਾਂ ਨੂੰ ਲੈ ਕੇ ਆਉਂਦੇ ਆ, ਤੇ ਹੁਣ ਤੇ ਇਹਨੇ ਸਿਰਾ ਹੀ ਕਰ ਦਿੱਤਾ। ਹੁਣ ਤੇ ਇਹ ਗੱਲ ਕਹਿੰਦੀ ਹੈ ਕਿ ਉੱਥੋਂ ਰੇਪ ਵੀ ਹੋਏ ਆ, ਉੱਥੇ ਜਿਹੜੀਆਂ ਲਾਸ਼ਾਂ ਵੀ ਟੰਗੀਆਂ ਗਈਆਂ ਆ, ਉੱਥੇ ਮਰਡਰ ਵੀ ਹੋਏ ਆ। ਮੈਂ ਤਾਂ ਇੱਕ ਗੱਲ ਪੁੱਛਣੀ ਚਾਹੁੰਦਾ, ਪੰਜਾਬ ਸਰਕਾਰ ਚੁੱਪ ਬੈਠੀ ਹੈ ਇਸ ਮਸਲੇ ਦੇ ਵਿੱਚ। ਪੰਜਾਬ ਸਰਕਾਰ ਨੂੰ ਚਾਹੀਦਾ ਜਦੋਂ ਪੰਜਾਬੀਆਂ ਦੀ ਗੱਲ ਆਵੇ, ਸਿੱਖ ਕੌਮ ਦੀ ਗੱਲ ਆਵੇ, ਜਦੋਂ ਕਿਸਾਨਾਂ ਦੀ ਗੱਲ ਆਵੇ, ਫਿਰ ਇਹਨਾਂ ਨੂੰ ਬੋਲਣਾ ਚਾਹੀਦਾ। ਇਹ ਉੱਦਾਂ ਤਾਂ ਬੜੇ ਦੇਸ਼ ਭਗਤ ਬਣੇ ਫਿਰਦੇ ਨੇ ਔਰ ਬੜੀਆਂ ਬਿਆਨਬਾਜ਼ੀਆਂ ਕਰਦੇ ਆ, ਭਗਤ ਸਿੰਘ ਦੀ ਫੋਟੋ ਲਾ ਕੇ ਜਿਹੜੇ ਆ ਪ੍ਰੋਗਰਾਮ ਕਰਦੇ ਆ, ਆਪਣੇ ਆਪ ਨੂੰ ਦੇਸ਼ ਭਗਤਾਂ ਦੀ ਲੀਹ ਤੇ ਤੁਰਨ ਵਾਲੀ ਪਾਰਟੀ ਕਹਿੰਦੇ ਆ, ਤੇ ਕਿਤੇ ਨਾ ਕਿਤੇ ਅੱਜ ਇਹਨਾਂ ਤੇ ਸਵਾਲ ਖੜ੍ਹਾ ਹੁੰਦਾ ਹੈ ਕਿ ਇਹ ਬਿਆਨਬਾਜ਼ੀ ਨਹੀਂ ਕਰ ਰਹੇ। ਸਿੱਖਾਂ ਵੱਲੋਂ, ਸਿੱਖ ਸੰਸਥਾਵਾਂ ਵੱਲੋਂ, ਪੰਜਾਬੀ ਲੋਕਾਂ ਵੱਲੋਂ, ਕਿਸਾਨਾਂ ਵੱਲੋਂ ਇਹਨਾਂ ਦਾ ਵਿਰੋਧ ਹੋ ਰਿਹਾ, ਪਰ ਪੰਜਾਬ ਸਰਕਾਰ ਹਾਲੇ ਚੁੱਪ ਬੈਠੀ ਹੈ।
ਪਰ ਚੌਹਾਨ ਸਾਹਿਬ, ਲਗਾਤਾਰ ਜਿਹੜੀ ਮੰਡੀ ਤੋਂ ਸੰਸਦ ਚੁਣੀ ਗਈ ਹੈ ਭਾਜਪਾ ਦੀ, ਅਜੇ ਤੱਕ ਵੀ ਉਹ ਬੇਅਕਲ ਹੈ। ਪੰਜਾਬ ਨੂੰ ਲੈ ਕੇ ਖਾਸ ਕਰ ਉਹ ਨਫ਼ਰਤ ਭਰੇ ਬਿਆਨ ਹੈ ਜਿਹੜੀ ਉਹ ਸਮੇਂ ਸਮੇਂ ਤੇ ਦਿੰਦੀ ਰਹਿੰਦੀ ਹੈ ਜੀ। ਦੂਜੇ ਪਾਸੇ ਆਪਾਂ ਭਾਜਪਾ ਦੀ ਗੱਲ ਕਰੀਏ ਤਾਂ ਹੁਣ ਭਾਜਪਾ ਨੇ ਵੀ ਕਿਨਾਰਾ ਕੀਤਾ, ਕਹਿੰਦੇ ਉਹਦਾ ਨਿੱਜੀ ਬਿਆਨ ਹੋ ਸਕਦਾ, ਪਾਰਟੀ ਇਹਨਾਂ ਸਹਿਮਤ ਨਹੀਂ ਹੈਗੀ। ਇਹ ਵੀ ਆਪਾਂ ਕਹਿ ਸਕਦੇ ਇੱਕ ਤਰ੍ਹਾਂ ਨਾਲ ਪਾਰਟੀ ਨੇ ਪੱਲਾ ਛੁਡਾਇਆ ਆਪਣਾ, ਕਾਰਵਾਈ ਕੋਈ ਨਹੀਂ ਕਰ ਰਹੇ ਉਹਦੇ ਤੇ।
ਦੇਖੋ, ਜੇ ਪਾਰਟੀ ਨੇ ਇੰਨਾ ਕਹਿ ਕੇ, ਦੇਖੋ ਗੱਲ ਇਸ ਤਰ੍ਹਾਂ ਹੁੰਦੀ ਹੈ ਕਿ ਜਦੋਂ ਆਮ ਘਰਾਂ ਦੇ ਵਿੱਚ ਵੀ ਇਹ ਹੁੰਦਾ ਕਿ ਜਦੋਂ ਕੋਈ ਘਰ ਦਾ ਮੈਂਬਰ ਕੋਈ ਗਲਤ ਬਿਆਨਬਾਜ਼ੀ ਦੇ ਦੇਵੇ ਕਿ ਉਹਨੂੰ ਬੇਦਖਲ ਕਰ ਦਿੰਦੇ ਆ, ਉਹ ਹਿਸਾਬ ਇਹਨਾਂ ਦਾ ਹੋਇਆ। ਮੈਂ ਤਾਂ ਕਹਿੰਦਾ ਇਹਨਾਂ ਨੂੰ ਅਸਤੀਫਾ ਇਹ ਤੋਂ ਲੈ ਲੈਣ। ਇੱਕ ਪਾਸੇ ਤਾਂ ਕਹਿੰਦੇ ਆ ਵੀ ਇਹ ਹਾਲੇ ਤੱਕ ਭੋਲੀ ਆ, ਇਹਨੂੰ ਪਤਾ ਨਹੀਂ ਗਾ, ਇਹਨੂੰ ਬਿਆਨਬਾਜ਼ੀ ਕਰਨ। ਇਹ ਇਸ ਮੈਂਬਰ ਪਾਰਲੀਮੈਂਟ ਦੇ ਅਹੁਦੇ ਤੋਂ ਪਹਿਲਾਂ ਵੀ ਇਹਨੇ ਬੜੀਆਂ ਗਲਤ ਬਿਆਨਬਾਜ਼ੀਆਂ ਕੀਤੀਆਂ, ਤੇ ਇਹੋ ਜਿਹੀ ਜਿਹੜੀ ਔਰਤ ਨੂੰ ਟਿਕਟ ਦੇ ਕੇ ਜਿਹੜਾ ਮੰਡੀ ਤੋਂ ਮੈਂਬਰ ਪਾਰਲੀਮੈਂਟ ਲੋਕਾਂ ਨੇ ਚੁਣਿਆ, ਇੱਕ ਉੱਚ ਅਹੁਦੇ ਤੇ ਬਹਿ ਕੇ ਇਹੋ ਜਿਹੀ ਬਿਆਨਬਾਜ਼ੀ ਕਰਨਾ, ਮੈਂ ਕਹਿੰਦਾ ਬੜੀ ਮੰਦਭਾਗੀ ਗੱਲ ਹੈ। ਬੀਜੇਪੀ ਨੂੰ ਚਾਹੀਦਾ ਕਿ ਇਹ 'ਤੇ ਤੁਰੰਤ ਕਾਰਵਾਈ ਕਰੇ, ਇਹ 'ਤੇ ਪਰਚਾ ਦਰਜ ਕਰੇ ਔਰ ਨਾਲ ਦੀ ਨਾਲ ਦੇਖੋ ਇਹੋ ਜਿਹੇ ਮੰਤਰੀਆਂ ਨੂੰ ਨੱਥ ਪਾਵੇ, ਨਹੀਂ ਤਾਂ ਪੰਜਾਬੀ ਉਹ ਲੋਕ ਆ ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਜਿਹੜੇ ਇਹੋ ਜਿਹੇ ਲੋਕਾਂ ਨੂੰ ਨੱਥ ਪਾਈ ਆ। ਇਹਦਾ ਮੈਨੂੰ ਤਾਂ ਇੱਕ ਗੱਲ ਲੱਗਦੀ ਆ ਕਿ ਇਹ ਮੈਂਟਲੀ ਥੋੜ੍ਹੀ ਇਹ ਅਪਸੈਟ ਲੱਗਦੀ ਹੈ, ਇਹ ਜਦੋਂ ਬੋਲਦੀ ਹੈ ਇਹਨੂੰ ਪਤਾ ਨਹੀਂ ਲੱਗਦਾ। ਆ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖੋ ਮੋਹਾਲੀ ਏਅਰਪੋਰਟ ਦੇ ਉੱਪਰ ਕੰਗਣਾ ਦੇ ਮੂੰਹ ਤੇ ਚਾਟਾ ਮਾਰਿਆ ਗਿਆ। ਸੋ ਉਸ ਵੇਲੇ ਬੜਾ ਵਿਵਾਦ ਖੜ੍ਹਾ ਹੋਇਆ ਸੀਗਾ ਵੀ ਇਹ ਮੇਰੇ ਚਾਟਾ ਮਾਰ ਦਿੱਤਾ। ਤੇਰਾ ਜੋ ਤੇਰੀ ਅਕਲ ਆ, ਜੋ ਤੇਰੇ ਅਲਫਾਜ਼ ਆ, ਤੇਰੇ ਅਲਫਾਜ਼ਾਂ ਦੇ ਨਾਲ ਹੀ ਤੇਰੇ ਮੂੰਹ ਤੇ ਜਿਹੜਾ ਉਹ ਕੁਲਵਿੰਦਰ ਕੌਰ ਨੇ ਚਾਟਾ ਮਾਰਿਆ, ਫਿਰ ਉਹ ਵਿਚਾਰੀ ਕੁਲਵਿੰਦਰ ਕੌਰ ਤੇ ਕਾਰਵਾਈ ਕਰਦੇ ਆ, ਫਿਰ ਕਿਤੇ ਨਾ ਕਿਤੇ ਕੰਗਣਾ ਰਣੌਤ ਤੇ ਫਿਰ ਨਹੀਂ ਕਾਰਵਾਈ ਹੁੰਦੀ। ਸੋ ਅਸੀਂ ਚਾਹੁੰਦੇ ਆ ਕਿ ਕੇਂਦਰ ਸਰਕਾਰ ਕਾਰਵਾਈ ਕਰੇ, ਨਹੀਂ ਤਾਂ ਪੰਜਾਬ ਸਰਕਾਰ ਇਹ 'ਤੇ ਕਾਰਵਾਈ ਕਰੇ। ਹਾਲੇ ਤੱਕ ਪੰਜਾਬ ਸਰਕਾਰ ਜਿਹੜੀ ਹੈ ਚੁੱਪ ਬੈਠੀ ਹੈ। ਇਹ ਕਹਿੰਦੇ ਆ ਕਿ ਅਸੀਂ ਦੇਸ਼ ਭਗਤਾਂ ਦੀ ਪਾਰਟੀ ਆ, ਅਸੀਂ ਸਰਦਾਰ ਭਗਤ ਸਿੰਘ ਦੇ ਪੂਰਨਿਆਂ ਤੇ ਚੱਲਣੇ ਵਾਲੇ ਲੋਕ ਆ, ਤੇ ਉਹਨਾਂ ਦਾ ਹੀ ਰੰਗ ਜਿਹੜਾ ਹੈ ਬਸੰਤੀ ਰੰਗ, ਇਹਨਾਂ ਨੇ ਆਪਣੀਆਂ ਪਾਰਟੀ ਦਾ ਜਿਹੜਾ ਉਹ ਚਿੰਨ੍ਹ ਬਣਾਇਆ ਹੋਇਆ ਹੈ। ਸੋ ਜੇਕਰ ਉਹਨਾਂ ਦੇ ਨਿਸ਼ਾਨਾਂ ਤੇ ਚੱਲਣਾ ਆ, ਤੇ ਫਿਰ ਕਿਤੇ ਨਾ ਕਿਤੇ ਪੰਜਾਬੀਆਂ, ਕਿਤੇ ਨਾ ਕਿਤੇ ਸਿੱਖਾਂ, ਕਿਤੇ ਨਾ ਕਿਤੇ ਕਿਸਾਨਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਬਿਆਨ ਦੇਣਾ ਚਾਹੀਦਾ ਸੀ, ਇਹਦਾ ਵਿਰੋਧ ਕਰਨਾ ਚਾਹੀਦਾ ਸੀਗਾ ਔਰ ਜਿਹੜੀ ਇਹਦੀ ਫਿਲਮ ਲੱਗੀ ਹੈ ਐਮਰਜੈਂਸੀ, ਔਰ ਉਹਨੂੰ ਬਿਲਕੁਲ ਤੁਰੰਤ ਬੰਦ ਕਰਾਉਣਾ ਚਾਹੀਦਾ।
ਕਹਿ ਸਕਦੇ ਕਿ ਐਮਰਜੈਂਸੀ ਫਿਲਮ ਦੀ ਆੜ ਦੇ ਵਿੱਚ ਪੰਜਾਬ ਦੇ ਵਿੱਚ ਹਿੰਦੂਆਂ ਤੇ ਸਿੱਖਾਂ ਵਿਚਕਾਰ ਜਿਹੜਾ ਉਹ ਪਾੜਾ ਪਾਉਣ ਦੀ ਇੱਕ ਕੋਝੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਗੱਲ ਇਦਾਂ ਵੀ ਇਹੋ ਜਿਹੀਆਂ ਘਟਨਾਵਾਂ ਤੇ ਬਹੁਤ ਹੋਈਆਂ ਆ। ਜੇਕਰ ਅਸੀਂ ਕਹੀਏ ਵੀ ਅਸੀਂ ਇਤਿਹਾਸ ਨੂੰ ਦੁਹਰਾਉਣਾ, ਇਤਿਹਾਸ ਨੂੰ ਤੁਸੀਂ ਤੋੜ ਮਰੋੜ ਕੇ ਜਿਹੜਾ ਪੇਸ਼ ਕਰਨ ਦੀ ਗੱਲ ਕਰਦੇ ਆ, ਕਿਤੇ ਨਾ ਕਿਤੇ ਦੇਖੋ ਹਿੰਦੂ ਤੇ ਸਿੱਖਾਂ ਦੇ ਵਿੱਚ ਪਾੜ ਪਾਉਣ ਦੀ ਤੇ ਗੱਲ ਹੈ। ਉਹਦੇ ਵਿੱਚ ਇੱਕ ਜਿਹੜਾ ਟ੍ਰੇਲਰ ਆ, ਉਹਦੇ ਵਿੱਚ ਇੱਕ ਸੀਨ ਇਦਾਂ ਦਾ ਆ ਕਿ ਉਹ ਜਿਹੜੇ ਸਿੱਖ ਆ ਉਹ ਹਿੰਦੂਆਂ ਤੇ ਅਟੈਕ ਕਰ ਰਹੇ ਆ, ਹਿੰਦੂਆਂ ਦਾ ਕਤਲ ਕਰ ਰਹੇ ਆ। ਉੱਥੇ ਕਿਤੇ ਨਾ ਕਿਤੇ ਸਾਡਾ ਪਾੜਾ ਵਧੂਗਾ। ਇਹ ਵੈਸੇ ਸਰਕਾਰਾਂ ਜਿਹੜੀਆਂ, ਇਹ ਲੋਕ ਜਿਹੜੀਆਂ ਇਹ ਚਾਹੁੰਦੇ ਹੁੰਦੇ ਆ ਕਿ ਹਿੰਦੂ ਤੇ ਸਿੱਖ ਦਾ ਪਾੜਾ ਵਧਾ ਕੇ ਅਸੀਂ ਆਪਣੇ ਜਿਹੜਾ ਆ ਕਾਮਯਾਬ ਹੋਈਏ ਆਪਣੀ ਸਿਆਸਤ ਦੇ ਵਿੱਚ। ਸੋ ਅਸੀਂ ਤਾਂ ਇਹ ਅਪੀਲ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਜਰੀਏ ਕਿ ਭਾਈ ਇਹੋ ਜਿਹੇ ਲੋਕਾਂ ਤੇ ਨੱਥ ਪਾਈ ਜਾਵੇ, ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ। ਇਹ ਚਾਹੁੰਦੇ ਆ ਕਿ 84 ਵਾਲਾ ਮਾਹੌਲ ਜਿਹੜਾ ਪੰਜਾਬ 'ਚ ਬਣੇ, ਪਰ ਅਸੀਂ ਬਿਲਕੁਲ ਨਹੀਂ ਬਣਨ ਦੇਵਾਂਗੇ। ਜਿਹੜੀ ਸਰਕਾਰ ਉਹਨਾਂ ਦੇ ਹੱਕ ਦੇ ਵਿੱਚ ਭੁਗਤੂਗੀ, ਉਹਨਾਂ ਦੇ ਧਰਨੇ ਮੂਹਰੇ, ਉਹਨਾਂ ਦੇ ਮੂਹਰੇ ਮੁਜ਼ਾਹਰੇ ਵੀ ਕਰਾਂਗੇ ਤੇ ਆਪਣੇ ਸਿੱਖ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ ਦਾ ਯਤਨ ਕਰਾਂਗੇ।